ਕਿਵੇਂ ਦੇਖ ਰਹੇ ਹੋ ਇਹਨਾਂ ਚੋਣਾਂ ਨੂੰ? ਜਿਮਨੀ ਚੋਣਾਂ ਦਾ ਰਿਜ਼ਲਟ ਆ ਗਿਆ ਹੈਗਾ, ਕੀ ਫਸਟ ਐਕਸ਼ਨ ਮਨਪ੍ਰੀਤ ਬਾਦਲ ਦਾ ਚੋਣਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੇ ਲੋਕਾਂ ਨੇ ਮਨਪ੍ਰੀਤ ਬਾਦਲ ਤੇ ਇਤਬਾਰ ਕੀਤਾ ਹੈ ਔਰ ਬੀਜੇਪੀ ਪਾਰਟੀ ਨਾਲ ਪਿਆਰ ਕੀਤਾ ਹੈ, ਇੱਕ ਤਾਂ ਹੁੰਦਾ ਰਸਮੀ ਤੌਰ ਤੇ ਤੇ ਇੱਕ ਹੁੰਦਾ ਦਿਲੀ ਤੌਰ ਤੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਾਅਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਪੂਰਾ ਖਰਾ ਉਤਰੂੰਗਾ। ਨਤੀਜੇ ਜਿਹੜੇ ਆਏ ਹੈ, ਇਹ ਸਾਡੇ ਮਨਪਸੰਦ ਨਤੀਜੇ ਤਾਂ ਨਹੀਂ ਹੈ, ਬਟ ਮੈਨੂੰ ਇਹ ਪਹਿਲਾਂ ਤੋਂ ਪਤਾ ਸੀ ਕਿ 2 ਮਹੀਨੇ ਜਿਹੜੇ ਆ ਇਹ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਉਹਨਾਂ ਨੂੰ ਤਾਜ਼ਾ ਕਰਨ ਵਾਸਤੇ, ਕਮ ਸੇ ਕਮ 2 ਸਾਲ ਚਾਹੀਦੇ ਆ। ਔਰ ਬਾਕੀ ਤੁਹਾਡੇ ਦੇਖਣ ਵਾਲਿਆਂ ਨੂੰ, ਮਨਪ੍ਰੀਤ ਨੂੰ ਜਦੋਂ ਵੀ ਪਰਮਾਤਮਾ ਨੇ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ, ਮੈਂ ਹਮੇਸ਼ਾ ਨੀਵਾਂ ਹੁੰਦਾ ਤੁਰਿਆ ਜਾਂਦਾ। ਜਿੰਨੀ ਮੈਨੂੰ ਇੱਜ਼ਤ ਮਿਲਦੀ ਹੈ, ਮੈਂ ਉਨਾ ਹੀ ਮੇਰਾ ਸਿਰ ਨੀਵਾਂ ਹੁੰਦਾ। ਤੇ ਜਦੋਂ ਹਾਰ ਮੇਰੇ ਹਿੱਸੇ 'ਚ ਆਉਂਦੀ ਹੈ, ਮੈਂ ਆਪਣਾ ਸਿਰ ਜਿਹੜਾ ਹੈ ਉੱਚਾ ਚੱਕ ਲੈਂਦਾ ਔਰ ਫਿਰ ਮੈਂ ਆਪਣੀਆਂ ਗਲਤੀਆਂ, ਆਪਣੀਆਂ ਕਮੀਆਂ ਦੀ ਤਲਾਸ਼ ਕਰਦਾ। ਅਗਲੇ 2 ਮਹੀਨੇ ਮੈਂ ਆਪਣੀਆਂ ਗਲਤੀਆਂ ਤੇ ਕਮੀਆਂ ਦੀ ਤਲਾਸ਼ ਕਰੂੰਗਾ ਔਰ ਉਹਨਾਂ ਦੀ ਦਰੁਸਤੀ ਔਰ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰੂੰਗਾ। ਸਾਡੇ ਪੰਜਾਬੀ 'ਚ ਕਹਿੰਦੇ ਆ ਕਿ ਹਾਰ ਜਿੱਤ ਜਿਹੜੀ ਹੁੰਦੀ ਹੈ, ਇਹ ਮਰਦ ਦਾ ਗਹਿਣਾ ਹੁੰਦਾ ਹੈ। ਔਰ ਖਾਸ ਕਰਕੇ ਮੈਂ ਇਸ ਮੌਕੇ ਤੇ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤੇ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ, ਤਾਂ 27 ਦੇ ਵਿੱਚ ਬੀਜੇਪੀ ਪਾਰਟੀ ਦੀ ਸਰਕਾਰ ਲਿਆਉਣ ਦੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਕਿ ਪੰਜਾਬ ਦੇ ਹਾਲਾਤ ਨੂੰ ਬਦਲੀਏ, ਪੰਜਾਬ ਦੀ ਤਕਦੀਰ ਨੂੰ, ਪੰਜਾਬ ਦੀ ਕਿਸਮਤ ਨੂੰ ਬਦਲੀਏ ਔਰ ਇਹਦੇ ਵਾਸਤੇ ਲੋਕਾਂ ਦਾ ਤੇ ਪਰਮਾਤਮਾ ਦੀ ਮਦਦ ਦੇ ਅਸੀਂ ਤਲਬਗਾਰ ਹਾਂ।
ਮਤਲਬ ਵੱਡੀ ਕਮੀ ਕੀ ਲੱਗਦੀ ਹੈ, ਕੀ ਰਹਿ ਗਈ? ਵੋਟ ਪਰਸੈਂਟ ਬਹੁਤ ਡਾਊਨ ਹੋ ਗਿਆ।
ਜੈਸੇ ਮੈਂ ਕਿਹਾ ਕਿ 2 ਮਹੀਨੇ ਕਾਫੀ ਨਹੀਂ ਹੁੰਦੇ। ਮੇਰੀ ਗੈਰ ਹਾਜ਼ਰੀ 15 ਸਾਲ ਦੀ ਸੀ, 15 ਸਾਲ ਦੀ ਗੈਰ ਹਾਜ਼ਰੀ 2 ਮਹੀਨਿਆਂ 'ਚ ਪੂਰੀ ਨਹੀਂ ਹੋ ਸਕਦੀ। ਮੈਨੂੰ ਹਜ਼ਾਰਾਂ ਲੋਕ ਇਹ ਵੀ ਇੱਥੇ ਇਹ ਵੀ ਮਿਲੇ ਜਿਹੜੇ ਮੈਨੂੰ ਕਹਿੰਦੇ ਕਿ ਮਨਪ੍ਰੀਤ, ਪਰਮਾਤਮਾ ਦੀ ਕਸਮ, 27 'ਚ ਤੈਨੂੰ ਵੋਟਾਂ ਪਾ ਦਾਂਗੇ, ਪਰ ਐਤਕੀ ਅਸੀਂ ਰਾਜੇ ਵੜਿੰਗ ਦਾ ਹੰਕਾਰ ਤੋੜਨਾ, ਉਹਦੇ ਧੌਣ ਚੋਂ ਕਿੱਲਾ ਕੱਢਣਾ। ਔਰ ਸ਼ਾਇਦ ਜਿਹੜੇ ਪੰਜਾਬ ਦੇ ਲੋਕ ਤਾਂ ਨਹੀਂ, ਪਰ ਗਿੱਦੜਬਾਹਾ ਦੇ ਲੋਕ ਇਹ ਗੱਲ ਜਾਣਦੇ ਆ ਕਿ ਜਦੋਂ ਦੇ ਵੜਿੰਗ ਸਾਹਿਬ ਸਾਡੇ ਇਸ ਇਲਾਕੇ 'ਚ ਆਏ ਆ, ਦੋ ਗੱਲਾਂ ਗੂੰਜਦੀਆਂ ਗਿੱਦੜਬਾਹੇ ਹਲਕੇ 'ਚ। ਇੱਕ ਤਾਂ ਮੈਂ ਬਹੁਤ ਗਰੀਬ ਘਰ ਤੋਂ ਹਾਂ, ਇੱਕ ਮੈਂ ਯਤੀਮ ਹਾਂ। ਜਿੰਨੇ ਪੈਸੇ ਉਹਨਾਂ ਨੇ ਇਸ ਇਲੈਕਸ਼ਨ 'ਚ ਖਰਚੇ, ਕਾਸ਼ ਪੰਜਾਬ ਦਾ ਹਰ ਬੰਦਾ, ਹਰ ਗਰੀਬ ਬੰਦਾ ਵੜਿੰਗ ਸਾਹਿਬ ਵਰਗਾ ਹੋਵੇ, ਇੰਨੀ ਦੌਲਤ ਜਿਹੜੀ ਹੈ, ਔਰ ਉਹਨਾਂ ਦੀ ਦੌਲਤ ਉਹਨਾਂ ਨੂੰ ਇਲੈਕਸ਼ਨ ਦੀ ਹਾਰ ਚੋਂ ਨਹੀਂ ਬਚਾ ਸਕੀ। ਇੱਕ ਉਹਨਾਂ ਦਾ ਬਿਆਨੀਆ ਇਹ ਵੀ, ਜਦੋਂ ਦੇ ਐਮਐਲਏ ਬਣੇ ਆ, ਬਾਦਲ ਪਰਿਵਾਰ ਦੀ ਨਿੰਦਿਆ ਕਰਦੇ ਆ ਕਿ ਬਾਦਲ ਪਰਿਵਾਰ ਜਿਹੜਾ ਹੈ ਇਹ ਵਿਰਾਸਤ ਦੀ ਸਿਆਸਤ ਕਰਦਾ ਹੈ।
ਇਹ ਦੂਜੇ ਦੀ ਵਿਰਾਸਤ ਤਾਂ ਮਾੜੀ ਲੱਗਦੀ ਹੈ, ਪਰ ਜਦੋਂ ਆਪਦੀ ਵਿਰਾਸਤ ਤੇ ਗੱਲ ਆਈ ਤਾਂ ਟਿਕਟ ਜਿਹੜੀ ਆਪਦੇ ਘਰ 'ਚ ਹੀ ਰੱਖੀ। ਕਾਸ਼ ਇਹ ਟਿਕਟ ਕਿਸੇ ਕਾਂਗਰਸ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਨਮੋਸ਼ੀ ਤੋਂ ਵੀ ਬਚ ਰਹਿੰਦੇ। ਔਰ ਅਖੀਰ ਦੇ ਵਿੱਚ ਮੈਂ ਡਿੰਪੀ ਢਿੱਲੋਂ ਸਾਹਿਬ, ਜਿਹੜੇ ਕਿ ਇੱਥੋਂ ਐਮਐਲਏ ਬਣੇ ਆ, ਮੈਂ ਉਹਨਾਂ ਨੂੰ ਵਧਾਈ ਪੇਸ਼ ਕਰਦਾ, ਮੁਬਾਰਕਬਾਦ ਪੇਸ਼ ਕਰਦਾ। 70,000 ਬੰਦਿਆਂ ਦਾ ਫੈਸਲਾ ਗਲਤ ਨਹੀਂ ਹੋ ਸਕਦਾ। ਪਰ ਇੱਕ ਛੋਟੀ ਜੀ ਨਾਲ ਨਸੀਹਤ ਵੀ ਦਿੰਦਾ ਕਿ ਢਿੱਲੋਂ ਸਾਹਿਬ, ਇਹਨੂੰ ਤੁਸੀਂ ਇਨਾਮ ਨਾ ਸਮਝਿਆ ਜੇ, ਇਹਨੂੰ ਤੁਸੀਂ ਇਮਤਿਹਾਨ ਸਮਝਿਆ ਜੇ, ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ 'ਚ ਪਾਸ ਹੋ ਜਾਓ। ਔਰ ਜਿਹੜਾ ਤੁਸੀਂ ਗਿੱਦੜਬਾਹਾ ਹਲਕੇ ਦੇ ਲੋਕਾਂ ਨਾਲ ਵਾਅਦਾ ਕਰਕੇ ਗਏ ਹੋ ਕਿ ਮੈਂ 2.5 ਸਾਲਾਂ 'ਚ ਪਿਛਲੇ 28 ਸਾਲ ਦਾ ਰਿਕਾਰਡ ਜਿਹੜਾ ਤੋੜਨਾ ਹੈ, ਪਰਮਾਤਮਾ ਕਰੇ ਤੁਸੀਂ ਇਹ ਰਿਕਾਰਡ ਤੋੜ ਦਿਓ।
ਮਨਪ੍ਰੀਤ ਜੀ, 15 ਤਰੀਕ ਤੋਂ ਬਾਅਦ ਤੁਸੀਂ ਹਲਕੇ ਦੇ ਵਿੱਚੋਂ ਗਾਇਬ ਹੋ ਗਏ ਸੀ, ਇਹਦੇ ਕੀ ਕਾਰਨ ਨੇ?
15 ਤਰੀਕ ਤੋਂ ਬਾਅਦ?
ਹਾਂਜੀ, ਗਰਾਊਂਡ 'ਚ ਦਿਸੇ ਨਹੀਂ, ਜਿਵੇਂ ਤੁਸੀਂ ਪਹਿਲਾਂ ਲਗਾਤਾਰ ਵਰਕ ਕਰ ਰਹੇ ਸੀ।
ਨਹੀਂ, ਤੁਸੀਂ ਮੇਰਾ ਅਜੇ ਵੀ ਕੰਪਿਊਟਰ ਦੇ ਵਿੱਚ ਸ਼ਡਿਊਲ ਦੇਖ ਲਓ।
ਸ਼ਡਿਊਲ ਤਾਂ ਮਿਲਦੇ ਨਹੀਂ ਸੀ ਕਿਸੇ, ਅਸੀਂ ਬਹੁਤ ਤੁਹਾਡੇ ਪਿੱਛੇ ਪਿੱਛੇ ਵੇਖਿਆ ਜੀ, ਤਾਂ ਉਸ ਤੋਂ 2 ਦਿਨ
ਤੁਸੀਂ ਅੱਜ ਨਹੀਂ, ਪਰ ਇੱਕ ਸਵਾਲ ਦੀ ਕੋਈ ਬੁਨਿਆਦ ਵੀ ਤਾਂ ਹੋਣੀ ਚਾਹੀਦੀ ਹੈ ਨਾ।
ਅਸੀਂ ਆਪ ਦੇਖੇ ਤੁਹਾਨੂੰ ਜੀ, ਤੁਸੀਂ 2 ਦਿਨ ਪਹਿਲਾਂ ਤਾਂ ਬਿਲਕੁਲ ਵੀ ਨਹੀਂ
ਨਹੀਂ।
ਪਿਛਲੇ 2 ਦਿਨ ਦੀ ਘੱਟ ਐਕਟੀਵਿਟੀ ਘੱਟ ਰਹੀ ਹੈ।
ਨਹੀਂ, ਲਾਸਟ 2 ਦਿਨ ਐਡਮਿਨਿਸਟ੍ਰੇਟਿਵ ਵਰਕ ਵੀ ਹੁੰਦਾ ਨਾ, ਬੂਥ ਦੇ ਜਿਹੜੇ ਇੰਚਾਰਜ ਹੈ, ਬੂਥ ਦੇ ਵਿੱਚ ਜਿਹੜੇ ਜਿਹੜੇ ਕੌਣ ਬੈਠਣਗੇ, ਉਹ ਸਾਰਾ ਐਡਮਿਨਿਸਟ੍ਰੇਟਿਵ ਉਹ ਵੀ ਕੈਂਡੀਡੇਟ ਨੂੰ ਕਰਨਾ ਪੈਂਦਾ।
ਬਿਲਕੁਲ ਗਾਇਬ ਸੀ।
ਬਹਰਹਾਲ ਤੁਸੀਂ ਮੇਰੇ ਜਿਹੜਾ ਸ਼ਡਿਊਲ ਦੇਖੋ, ਰਾਤ ਦੇ 11 ਵਜੇ ਤੋਂ ਪਹਿਲਾਂ ਤੱਕ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੀਟਿੰਗਾਂ ਖਤਮ ਹੋ ਜਾਣ।
ਚਰਚਾ ਤੇ ਵੀ ਕਿ ਅਮਿਤ ਸ਼ਾਹ ਦੀ ਮੀਟਿੰਗ ਤੋਂ ਬਾਅਦ ਤੁਸੀਂ ਚੁੱਪ ਕਰ ਗਏ, ਕੀ ਵਾਕਈ ਸੱਚ ਆ?
ਯਾਰ, ਇੱਕ ਮੈਨੂੰ ਯਾਰ ਇਹ ਸਵਾਲ ਜਿਹੜੇ ਨਾ, ਇਹ ਮਤਲਬ ਬਿਨਾਂ ਬੁਨਿਆਦ ਤੋਂ ਲੱਗਦੇ ਆ। ਅਮਿਤ ਸ਼ਾਹ ਜੀ ਕੋਲੇ ਤਾਂ ਮੈਂ ਗਿਆ ਸੀ ਕਿ ਜਿਹੜੇ ਹਲਕੇ ਦੇ ਜਿਹੜੇ ਜਿਹੜੇ ਇੱਥੋਂ ਦੇ ਮਸਲੇ ਆ, ਰੇਲਵੇ ਦਾ ਪੁਲ ਹੈ ਜਾਂ ਹੋਰ ਹੈ, ਇਹ ਗਿੱਦੜਬਾਹਾ ਨੂੰ ਅੰਮ੍ਰਿਤ ਸਕੀਮ ਦੇ ਵਿੱਚ ਲੈ ਕੇ ਆਉਣਾ ਹੈ, ਤੇ ਮੈਂ ਉਹਨਾਂ ਤੋਂ ਇਸ ਗੱਲ ਦਾ ਆਸ਼ਵਾਸਨ ਚਾਹੁੰਦਾ ਸੀ ਕਿ ਮੈਂ ਗਿੱਦੜਬਾਹੇ ਜਾ ਕੇ ਇਹ ਜਿਹੜਾ ਬੀਜੇਪੀ ਪਾਰਟੀ ਦਾ ਮੈਨੀਫੈਸਟੋ ਹੈ, ਜਿਹਨੂੰ ਮਨਸ਼ੂਰ ਕਹਿ ਦਿੰਦੇ ਆ, ਇਹ ਮੈਂ ਨਸ਼ਰ ਕਰਦਾ ਕਿ ਨਹੀਂ? ਉਹ ਕਹਿੰਦੇ ਤੁਸੀਂ ਨਸ਼ਰ ਕਰ ਦਿਓ। ਉਹ ਕਹੇ ਗਿੱਦੜਬਾਹਾ ਦੀ ਮੰਗ ਸੀ ਕਿ ਰੇਲਵੇ ਲਾਈਨ ਤੋਂ ਪਰੇ ਬੈਂਕ ਖੋਲਾਂਗੇ, ਤੇ ਮੈਂ ਕਿਹਾ ਜੀ ਬੈਂਕ 6 ਮਹੀਨਿਆਂ ਦੇ ਵਿੱਚ, ਉਹ ਕਹਿੰਦੇ 2 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਬੈਂਕ ਖੁੱਲ ਜਾਏਗਾ। ਸੋ ਇਹ ਜ਼ਰੂਰੀ ਸੀ, candidate ਤਾਂ ਇਕੱਲੇ ਕਹੀ ਮਾਰਨ ਨਾਲ ਕਈ ਵਾਰੀ ਘਰ ਨਹੀਂ ਵੱਜਦੇ, ਕਈ ਵਾਰੀ ਸਿਆਣਪ ਨਾਲ ਵੀ। ਸੋ ਮੇਰਾ ਉੱਥੇ ਜਾਣਾ ਨਿਹਾਇਤ ਜ਼ਰੂਰੀ ਸੀ।
ਇੱਕ ਲੱਡੂ ਵੰਡੇ ਜਾ ਰਹੇ, ਖੁਸ਼ੀ ਮਨਾਈ ਜਾ ਰਹੀ ਸੀ, ਕਿਸ ਤਰ੍ਹਾਂ ਦੀ?
ਨਹੀਂ, ਲੱਡੂ ਇਸ ਗੱਲ ਦੀ ਵੰਡੇ ਜਾ ਰਹੇ ਕਿ ਮਨਪ੍ਰੀਤ ਦਾ 27 ਵਾਲਾ ਇਲੈਕਸ਼ਨ ਸੀ, ਉਹਦਾ ਆਗਾਜ਼ ਕਰਨ ਚੱਲੇ। ਨਤੀਜੇ ਆ ਗਏ, ਅਸੀਂ ਉਹ ਨਤੀਜੇ ਜਿਹੜੇ ਆ, ਲੋਕਾਂ ਦਾ ਜਿਹੜਾ ਫਤਵਾ ਹੈ ਉਹ ਸਿਰ ਮੱਥੇ ਤੇ ਹੈ। ਪਰ ਜੇ ਅੱਜ ਅਸੀਂ ਇਲੈਕਸ਼ਨ ਨਹੀਂ ਸ਼ੁਰੂ ਕਰਾਂਗੇ ਤਾਂ 27 ਦਾ ਇਲੈਕਸ਼ਨ ਜਿਹੜਾ ਉਹ ਸਾਤੋਂ ਅਬੂਰ ਨਹੀਂ ਹੋਣਾ।
ਸ਼ੁਰੂਆਤ ਕਰਤੀ ਅੱਜ ਤੋਂ ਫਿਰ ਇਲੈਕਸ਼ਨ ਦੀ?
ਸਰ?
ਇਲੈਕਸ਼ਨ
ਇਲੈਕਸ਼ਨ ਦੀ ਸ਼ੁਰੂਆਤ ਹੋ ਗਈ।
ਸ਼ੁਰੂਆਤ ਹੋ ਗਈ ਜੀ, ਸ਼ੁਰੂਆਤ ਹੋ ਗਈ, ਔਰ ਇਸ ਜੋਸ਼ ਔਰ ਜਜ਼ਬੇ ਨਾਲ ਕਿ ਅਗਲੀ ਸਰਕਾਰ ਬੀਜੇਪੀ ਦੀ ਬਣਾਣੀ ਹੈ ਪੰਜਾਬ ਦੇ ਵਿੱਚ। ਔਰ ਗਿੱਦੜਬਾਹਾ ਜਿਹੜਾ ਹੈ, ਇਹ 116 ਜਿਹੜੇ ਪੰਜਾਬ ਦੇ ਬਕਾਇਆ ਹਲਕੇ ਹੈ, ਉਹਨਾਂ ਵਾਸਤੇ ਇੱਕ ਰੋਲ ਮਾਡਲ ਹੋਊਗਾ। 116 ਹਲਕੇ ਦੇਖਣਗੇ ਵੀ ਬੀਜੇਪੀ ਮਾਡਲ ਦੇ ਵਿੱਚ ਪੰਜਾਬ ਇਹੋ ਜਿਹਾ ਵੀ ਹੋ ਸਕਦਾ।
ਐਮਪੀ ਦੀ ਚੋਣ ਦੇ ਵਿੱਚ ਜਿਹੜੇ ਸੀ ਜੀ ਹੰਸਰਾਜ ਜੀ ਲੈ ਗਏ ਸੀ 14,000 ਵੋਟ ਜੀ, ਤੁਹਾਡੀ 12,000 ਤੱਕ ਸਿਮਟ ਗਈ, ਤੇ ਇਹਦੇ ਕੀ?
ਯਾਰ, ਇੱਕ ਤਾਂ ਹੰਸਰਾਜ ਜੀ ਦੀ ਸਟਾਰ ਵੈਲਿਊ ਵੀ ਹੈ ਨਾ, ਉਹ ਸੁਪਰਸਟਾਰ ਹੈਗੇ। ਮਨਪ੍ਰੀਤ ਤਾਂ ਮੂੰਗੀ ਦੀ ਦਾਲ ਹੈ, ਮਨਪ੍ਰੀਤ ਨੂੰ ਹਾਂ।
ਠੀਕ ਹੈ, thank you sir.
ਹਾਂ, ਮੋਦੀ ਜੀ ਦੀ ਵੀ ਵੇਵ ਸੀ ਨਾ ਉਦੋਂ।
ਧੰਨਵਾਦ। ਜੀ।
ਹਾਂ, ਮੁਕੰਮਲ ਹੋ ਜਾਏਗਾ।